ਮਨ ਦੇ ਵਿਦਵਾਨਾਂ ਨੇ ਨਾ ਵੱਖ-ਵੱਖ ਹਿੱਸੇ ਕੀਤੇ ਨੇ। ਮਨ ਕੁਝ ਹੋਰ ਆ ਤੇ ਦਿਮਾਗ ਕੁਝ ਹੋਰ ਆ, ਇਹ ਦੋ ਚੀਜ਼ਾਂ ਨੇ। ਬ੍ਰੇਨ ਹੋਰ ਆ ਤੇ ਮਾਈਂਡ ਹੋਰ ਆ। ਸਭ ਤੋਂ ਪਹਿਲਾਂ ਜਿਹੜੇ ਹੈ ਉਹ ਹੁੰਦੀ ਹੈ ਬੁੱਧੀ। ਆ ਜਿਹੜੀ ਮੋਮੈਂਟ ਟੂ ਮੋਮੈਂਟ ਜਿਹੜੀਆਂ ਵਿਚਾਰਾਂ ਆ ਰਹੀਆਂ ਨੇ, ਮੋਮੈਂਟ ਟੂ ਮੋਮੈਂਟ ਆ ਰਹੀਆਂ ਜਾ ਰਹੀਆਂ, ਆ ਰਹੀਆਂ ਜਾ ਰਹੀਆਂ ਨੇ, ਇਹ ਮਨ ਨਹੀਂਗਾ, ਇਹ ਬੁੱਧੀ ਆ।
ਜੀ।
ਠੀਕ, coming and going thoughts in the moment ਜਿਹੜੇ ਨੇ ਉਹ ਬੁੱਧੀ ਆ। ਉਹਨੇ ਇਹਨਾਂ ਵਿਚਾਰਾਂ ਚੋਂ ਕੁਝ ਵਿਚਾਰ ਐਸੇ ਨੇ ਜਿਹੜੇ ਸਾਨੂੰ ਚੰਗੇ ਲੱਗਦੇ ਨੇ ਜਾਂ ਚੰਗੇ ਨਹੀਂ ਲੱਗਦੇ। ਉਹ ਜਿਹੜੇ ਹਨ ਉਹ ਸਾਡੇ ਅਗਲੇ ਪੜਾਅ ਵਿੱਚ ਪ੍ਰਵੇਸ਼ ਹੋ ਜਾਂਦੇ ਨੇ, ਉਹ ਬਣ ਜਾਂਦਾ ਹੈ ਬੁੱਧੀ। ਸੋ ਪਹਿਲਾ ਆ ਗਿਆ ਬੁੱਧੀ, ਠੀਕ ਹੈ ਨਾ।
ਜੀ।
ਮੋਮੈਂਟ ਟੂ ਮੋਮੈਂਟ ਜਿਹੜੇ ਟਾਕ ਨੇ, ਵਿਚਾਰ ਨੇ ਜਿਹੜੇ ਆ ਰਹੇ ਨੇ ਤੇ ਜਾ ਰਹੇ। ਹੁਣ ਜਦੋਂ ਇਹਨਾਂ ਵਿਚਾਰਾਂ ਚੋਂ ਕੁਝ ਗੱਲਾਂ ਸਾਨੂੰ ਅੱਛੀਆਂ ਲੱਗੀਆਂ, ਕੁਝ ਗੱਲਾਂ ਸਾਨੂੰ ਅੱਛੀਆਂ ਨਹੀਂ ਲੱਗੀਆਂ, ਮੋਮੈਂਟ ਟੂ ਮੋਮੈਂਟ ਥਾਟਸ ਵਿੱਚ, ਉਹ ਜਿਹੜੀਆਂ ਹਨ ਉਹ ਅਗਲੇ ਪੜਾਅ 'ਚ ਪ੍ਰਵੇਸ਼ ਕਰਦੀਆਂ ਨੇ, ਜਿਹਨੂੰ ਕਹਿੰਦੇ ਨੇ ਚਿੱਤ।
ਜੀ।
ਪਹਿਲਾਂ ਹੁੰਦਾ ਬੁੱਧੀ, ਮੋਮੈਂਟ ਟੂ ਮੋਮੈਂਟ ਥਾਟ, ਉਹਨਾਂ 'ਚੋਂ ਜਿਹੜੀਆਂ ਘਰ ਕਰ ਜਾਂਦੀਆਂ ਨੇ ਉਹ ਬਣ ਜਾਂਦੀਆਂ ਚਿੱਤ। ਚਿੱਤ ਜਿਹੜਾ ਬੁੱਧੀ ਤੋਂ ਸਟਰੋਂਗ ਹੈ, ਡੀਪਰ ਜਿਹੜਾ ਤੁਹਾਡਾ ਜਿਹੜਾ ਐਸੈਂਸ ਆ, ਡੀਪਰ ਜਿਹੜਾ ਮਾਈਂਡ ਆ, ਉਹ ਹੈ ਤੁਹਾਡਾ ਚਿੱਤ। ਤਾਂ ਹੀ ਆਪਾਂ ਕਹਿੰਦੇ ਹਨ ਨਾਮ ਚਿੱਤ ਆਵੇ, ਬੁੱਧੀ ਤੱਕ ਨਾ ਰਹੇ, ਚਿੱਤ ਵਿੱਚ ਜਾਏ। ਜਦ ਤੱਕ ਕੋਈ ਚੀਜ਼ ਚਿੱਤ 'ਚ ਨਹੀਂ ਨਾ ਸਮਾਉਂਦੀ, ਉਹ ਤੁਹਾਡੀ ਪਰਸਨੈਲਿਟੀ ਨੂੰ ਨਹੀਂ ਕਰ ਸਕਦੀ, ਠੀਕ ਹੈ ਨਾ। ਉਂਝ ਦੇ ਵਿਚਾਰ ਆਉਂਦੇ ਜਾਂਦੇ, ਆਉਂਦੇ ਜਾਂਦੇ, ਆਉਂਦੇ ਜਾਂਦੇ, ਜਦ ਤੱਕ ਉਹ ਘਰ ਨਹੀਂ ਕਰਦੇ ਨੈਗੇਟਿਵਲੀ ਜਾਂ ਪੋਜ਼ਿਟਿਵਲੀ, ਉਹ ਤੁਹਾਡੇ ਚਿੱਤ 'ਚ ਪ੍ਰਵੇਸ਼ ਨਹੀਂ ਕਰਦੇ। ਸੋ ਜਿੰਨਾ ਤੁਸੀਂ ਆਪਣੇ ਇਹਨਾਂ ਵਿਚਾਰਾਂ ਨੂੰ ਰਿਐਕਟ ਕਰੋਗੇ ਨਾ, ਓਨੇ ਹੀ ਤੁਹਾਡੀ ਚਿੱਤ ਵਿੱਚ ਪ੍ਰਵੇਸ਼ ਕਰਨਗੇ। ਭਾਵੇਂ ਇਹਨੂੰ ਚੰਗੀ ਤਰ੍ਹਾਂ ਰਿਐਕਟ ਕਰ ਲਓ, ਭਾਵੇਂ ਇਹਨੂੰ ਨੈਗੇਟਿਵਲੀ ਰਿਐਕਟ ਕਰ ਲਓ। ਤਾਂ ਹੀ ਵੀ ਮੈਂ ਆਹ ਨਹੀਂ ਚਾਹੁੰਦਾ, ਮੈਂ ਆਹ ਨਹੀਂ ਚਾਹੁੰਦਾ, ਪਰ ਉਹਦੇ ਵਿਚਾਰ ਆਉਂਦੇ ਰਹਿੰਦੇ ਆ, ਕਿਉਂਕਿ ਉਹਨੂੰ ਤੁਸੀਂ ਨਾ ਕਰ ਕਰਕੇ ਕਰ ਕਰਕੇ ਕਰ ਕਰਕੇ ਉਹਨੂੰ ਇੰਨਾ ਸਟਰੋਂਗ ਕਰ ਲਿਆ ਵੀ ਤੁਹਾਡੀ ਚਿੱਤ ਵਿੱਚ ਵਿਰਾਜਮਾਨ ਹੋ ਗਏ। ਹੁਣ ਬੁੱਧੀ ਤੋਂ ਅੱਗੇ ਆ ਗਿਆ ਚਿੱਤ, ਚਿੱਤ ਤੋਂ ਅੱਗੇ ਆ ਗਿਆ ਅਹੰਕਾਰ। ਅਹੰਕਾਰ ਦਾ ਮਤਲਬ ਹੁੰਦਾ ਪਰਸਨੈਲਿਟੀ, ਕਿ ਮੇਰਾ ਜਿਹੜਾ ਬਣਤਰ ਆ, ਮੈਂ ਕੌਣ ਆ, ਆਪਣੀ ਜਿਹੜੀ ਛਵੀ ਬਣਾਈ ਹੋਈ ਆਪਾਂ ਹਰ ਜਾਣੇ ਨੇ ਆਪਣੀ ਇੱਕ ਛਵੀ ਬਣਾਈ ਹੈ ਕਿ ਮੈਂ ਆ ਹਾਂ ਤੇ ਆ ਨਹੀਂ ਹਾਂ। ਤੇ ਫਿਰ ਕੋਈ ਜਦੋਂ ਉਸ ਛਵੀ ਨੂੰ ਚੈਲੰਜ ਕਰਦਾ ਹੈ ਤੇ ਸਾਨੂੰ ਦੁੱਖ ਲੱਗਦਾ ਹੈ। ਤੋ ਮੋਮੈਂਟ ਟੂ ਮੋਮੈਂਟ ਜਿਹੜੇ ਵਿਚਾਰ ਨੇ ਉਹ ਬਣਾਉਂਦੀ ਆ ਬੁੱਧੀ। ਬੁੱਧੀ ਤੋਂ ਜਿਹੜੀ ਹੈ ਅੱਗੇ ਆਉਂਦੇ ਹਨ, ਬੁੱਧੀ ਤੋਂ ਅੱਗੇ ਆਉਂਦੀ ਹੈ ਚਿੱਤ, ਠੀਕ। ਚਿੱਤ ਤੋਂ ਜਦੋਂ ਉਹ ਬੁੱਧੀ ਚੋਂ ਵਿਚਾਰ ਆ ਆ ਕੇ ਚਿੱਤ 'ਚ ਗੈਦਰਿੰਗ ਹੁੰਦੇ ਗਏ ਹੁੰਦੇ ਗਏ, ਉਹ ਚਿੱਤ ਨੇ ਫਿਰ ਤੁਹਾਡਾ ਬਣਾਉਣਾ ਹੈ ਬਣਤਰ।
ਤੁਹਾਡੀ ਪਰਸਨੈਲਿਟੀ। ਤੋ ਅਹੰਕਾਰ ਮੀਨਸ ਪਰਸਨੈਲਿਟੀ। ਤੇ ਪਰਸਨੈਲਿਟੀ ਫਿਰ ਕਿੱਥੇ ਬਣ ਰਹੀ ਆ? ਮੋਮੈਂਟ ਟੂ ਮੋਮੈਂਟ ਵਿਚਾਰਾਂ 'ਚ। ਜੇ ਮੈਂ ਇਹਨਾਂ ਨੂੰ ਚੇਂਜ ਕਰ ਲਾਂ, ਇਹਨੂੰ ਚੇਂਜ ਕਰਨ ਦੀ ਜ਼ਰੂਰਤ ਨਹੀਂ ਔਰ ਨਾ ਹੀ ਇੱਥੇ ਤੱਕ ਕੋਈ ਜਾ ਸਕਦਾ। ਇਹਨੂੰ ਮੋਮੈਂਟ ਟੂ ਮੋਮੈਂਟ ਮੇਰੇ ਮਨ 'ਚ ਵਿਚਾਰ ਕੀ ਆ ਰਹੇ ਨੇ, ਉਹਦੇ ਨਾਲ ਤੁਹਾਡੀ ਪਰਸਨੈਲਿਟੀ ਬਣੇਗੀ, ਅਹੰਕਾਰ ਬਣੇਗਾ। ਠੀਕ? ਅਹੰਕਾਰ ਤੋਂ ਬਾਅਦ ਇਹ ਜਿਹੜੀਆਂ ਤਿੰਨੇ ਚੀਜ਼ਾਂ ਨੇ, ਇਹ ਫਿਰ ਅਲਟੀਮੇਟਲੀ ਹੁੰਦਾ ਹੈ ਅੰਤঃਕਰਨ। ਇਹ ਚਾਰ ਚੀਜ਼ਾਂ, ਤਿੰਨ ਚੀਜ਼ਾਂ ਨੂੰ ਪਾ ਕੇ ਅੰਤঃਕਰਨ, ਇਹ ਬਣ ਗਿਆ ਸਾਰਾ ਅੰਤঃਕਰਨ, ਕਿ ਜਿਹੜਾ ਤੇਰਾ ਅੰਤਰ ਦਾ ਕਾਰਨ ਦਾ ਸੁਭਾਅ ਹੈ, ਹੁਣ ਇਹੀ ਜੋ ਹੈ ਤੁਹਾਡੇ ਜੀਵਨ ਨੂੰ ਘੜ ਰਿਹਾ ਹੈ ਔਰ ਫਿਰ ਇਹਦੇ ਕਰਕੇ ਹੀ ਆਵਾਗੌਣ ਹੋਣਾ ਹੈ। ਇਹ ਜਿਹੜੀਆਂ ਆਪਾਂ ਚਾਰ ਚੀਜ਼ਾਂ ਦੱਸੀਆਂ, ਇਹ ਕੇਵਲ ਤੁਹਾਡਾ ਆ ਜੀਵਨ ਕੰਟਰੋਲ ਹੀ ਨਹੀਂ, ਇਹ ਤੁਹਾਡਾ ਅਗਲਾ ਜੀਵਨ ਵੀ ਕੰਟਰੋਲ ਇਹੀ ਕਰ ਰਹੀਆਂ ਨੇ। ਇਹਨਾਂ ਸਾਰਿਆਂ ਚੋਂ ਮੋਮੈਂਟ ਟੂ ਮੋਮੈਂਟ ਜਿਹੜੀ ਬੁੱਧੀ ਹੈ ਉਹ ਕੰਟਰੋਲ ਕਰ ਰਹੀ ਆ। ਜਿਹੜੇ ਵਿਚਾਰ ਆ ਰਹੇ ਨਾ ਇਸ ਵੇਲੇ, ਇਹਨੇ ਤੁਹਾਡਾ ਕੱਲ ਔਰ ਇਹਨੇ ਹੀ ਤੁਹਾਡਾ ਅਗਲਾ ਜਨਮ ਘੜਨਾ ਹੈ। ਤੋ ਇਹ ਜੇ ਤੁਸੀਂ ਇਹਨੂੰ ਚੇਂਜ ਕਰ ਲਓ ਤੇ ਆ ਸਾਰੀ ਲਾਈਨ ਜਿਹੜੀ ਚੇਂਜ ਹੋਏਗੀ। ਤੋ ਇਹ ਹੈ, ਇਹਨਾਂ ਚੌਵਾਂ ਨੂੰ ਕਹਿੰਦੇ ਨੇ ਮਨ। ਇਹ ਹੈ ਮਨ, ਇਹਨਾਂ ਸਾਰਿਆਂ ਦਾ ਕਲੈਕਟਿਵ। ਔਰ ਇਹ ਫਿਰ ਇਹ ਜਿਹੜਾ ਹੈ, ਜਿਹੜਾ ਅਹੰਕਾਰ ਹੈ, ਉਹ ਪਰਸਨੈਲਿਟੀ ਆ। ਉਹ ਪਰਸਨੈਲਿਟੀ ਚੇਂਜ ਕਰਨੀ ਹੈ ਤਾਂ ਤੁਸੀਂ ਆਪਣੀ ਮੋਮੈਂਟ ਟੂ ਮੋਮੈਂਟ ਵਿਚਾਰਾਂ ਨੂੰ ਚੇਂਜ ਕਰਨਾ ਸ਼ੁਰੂ ਕਰੋ। ਹੁਣ ਮੋਮੈਂਟ ਟੂ ਮੋਮੈਂਟ ਵਿਚਾਰ ਆ, ਇਹਨਾਂ ਨੂੰ ਕਿਸ ਤਰ੍ਹਾਂ ਚੇਂਜ ਕਰੀਏ? ਹੁਣ ਮੋਮੈਂਟ ਟੂ ਮੋਮੈਂਟ ਜਿਹੜੇ ਵਿਚਾਰ ਨੇ, ਇਹ ਨੈਗੇਟਿਵ ਆ ਰਹੇ ਨੇ ਜਾਂ ਪੋਜ਼ਿਟਿਵ ਆ ਰਹੇ ਨੇ, ਇਹਨਾਂ ਦੀ ਜਿਹੜੀ ਕੁਆਲਿਟੀ ਆ ਉਹ ਨਿਰਭਰ ਹੈ ਤੇਰੇ ਸਵਾਸਾਂ ਤੇ। ਠੀਕ। ਜਦੋਂ ਬੰਦੇ ਨੂੰ ਡਿਪਰੈਸ਼ਨ ਹੁੰਦੀ ਹੈ, ਉਹਨਾਂ ਦੇ ਸਵਾਸਾਂ ਦੀ ਗਤੀ ਹੋਰ ਹੁੰਦੀ ਹੈ। ਜਦੋਂ ਬੰਦੇ ਨੂੰ ਜੈਲਸੀ ਹੁੰਦੀ ਹੈ, ਸਵਾਸਾਂ ਦੀ ਗਤੀ ਹੋਰ ਹੁੰਦੀ ਹੈ। ਹੋਰ ਹੀ ਨਹੀਂ, ਕਾਮ, ਕ੍ਰੋਧ, ਲੋਭ, ਮੋਹ ਇਤਿਆਦ ਇਹ ਵੀ ਜਦੋਂ ਆਉਂਦੇ ਹਨ ਤਾਂ ਸਵਾਸਾਂ ਦੀ ਗਤੀ ਵੀ ਚੇਂਜ ਹੁੰਦੀ ਹੈ। ਅਹੰਕਾਰ ਵਿੱਚ ਸਵਾਸਾਂ ਦੀ ਗਤੀ ਹੋਰ ਹੋਏਗੀ। ਅਹੰਕਾਰ ਵਿੱਚ ਤੁਹਾਡੇ ਸਵਾਸਾਂ 'ਚ ਅਗਨੀ ਤੱਤ ਜ਼ਿਆਦਾ ਹੋਊਗਾ। ਜੈਲਸੀ ਵਿੱਚ ਤੁਹਾਡੇ ਸਵਾਸਾਂ ਦੇ ਵਿੱਚ ਪਾਣੀ ਤੱਤ ਜ਼ਿਆਦਾ ਹੋਊਗਾ। ਹੈ ਤੋ ਇਹ ਜਿਹੜੇ ਪੰਜ ਚੋਰ ਨੇ, ਇਹਨਾਂ ਦਾ ਵੀ ਮੂਲ ਤੁਹਾਡੇ ਸਵਾਸਾਂ ਦੀ ਗਤੀ ਹੈ। ਰੇਟ ਆਫ the breath ਤੇ ਲੈਂਥ ਆਫ the breath ਨਿਰਭਰ ਕਰਦਾ ਹੈ ਕਿ ਤੁਸੀਂ ਕਾਮੀ ਹੋ, ਕ੍ਰੋਧੀ ਹੋ, ਲੋਭੀ ਹੋ, ਮੋਹ ਦੇ ਵਿੱਚ ਫਸੇ ਹੋ ਕਿ ਅਹੰਕਾਰ ਹੋ। ਤੋ ਇਹ ਸਾਰਿਆਂ ਦਾ ਮੂਲ ਕਿੱਥੇ ਆ ਗਿਆ? ਪਵਨ ਗੁਰੂ।
ਤੋ ਆਪਾਂ ਪਹਿਲੀ ਵੀਡੀਓ 'ਚ ਡਿਸਕਸ ਕੀਤਾ ਸੀ ਕਿ ਪ੍ਰਾਣਾਂ ਦੀ ਸ਼ੁੱਧੀ, ਤੇ ਹੁਣ ਆਪਾਂ ਡਿਸਕਸ ਕਰ ਰਹੇ ਹਾਂ ਮਨ ਦੀ ਸ਼ੁੱਧੀ। ਹੁਣ ਮਨ ਦੀ ਸ਼ੁੱਧੀ 'ਚ ਆਪਾਂ ਇਹ ਵੇਖਿਆ ਵੀ ਆਪਾਂ ਮਨ ਨੂੰ ਸਮਝਿਆ, ਬਹੁਤ ਸਰਲ ਹੈ, ਡੂੰਘਾਈ 'ਚ ਨਹੀਂ ਆਪਾਂ ਗਏ, ਨਾ ਜ਼ਰੂਰਤ ਆ। ਹੁਣ ਇਸ ਮਨ ਦਾ ਆਪਾਂ ਹੁਣ ਕਾਰਨ ਲੱਭਿਆ, ਉਹ ਕਾਰਨ ਫੇਰ ਆਪਾਂ ਜੋ ਆਪਾਂ ਪਹਿਲੀ ਟੌਪਿਕ 'ਚ ਡਿਸਕਸ ਕੀਤਾ ਸੀ, ਆ ਗਏ ਪ੍ਰਾਣ। ਤੇ ਜਦੋਂ ਮੇਰੀ ਪ੍ਰਾਣਾਂ ਦੀ ਸ਼ੁੱਧੀ ਹੋਊਗੀ, ਮਨ ਦੀ ਸ਼ੁੱਧੀ ਆਪਣੇ ਆਪ ਹੀ ਹੋਊਗੀ।
ਹਾਂ।
ਠੀਕ। ਤੇ ਜੇ ਆਪਾਂ ਆਪਣੇ ਰੇਟ ਤੇ ਲੈਂਥ ਨੂੰ ਚੇਂਜ ਕਰਨਾ ਸ਼ੁਰੂ ਕਰ ਦਈਏ, ਇੱਕ ਮਿੰਟ 'ਚ ਆਰਡੀਨਰੀਲੀ ਸਾਨੂੰ 16 ਸਵਾਸ ਆਉਂਦੇ ਨੇ ਐਵਰੇਜ ਤੇ। ਜੇ ਆਪਾਂ ਇਹਨੂੰ ਘਟਾਉਣਾ ਸ਼ੁਰੂ ਕਰ ਦਈਏ, 10 ਕਰ ਲਓ, ਤੁਹਾਡੀ ਪਰਸਨੈਲਿਟੀ ਚੇਂਜ ਹੋਣੀ ਸ਼ੁਰੂ ਹੋ ਜਾਏਗੀ। 8 ਕਰ ਲਓ, ਤੁਹਾਡਾ ਜੀਵਨ ਚੇਂਜ ਹੋਣਾ ਸ਼ੁਰੂ ਹੋ ਜਾਊਗਾ। 5 ਕਰ ਲਓ, ਤੁਹਾਡੇ ਕਰਮ ਚੇਂਜ ਹੋਣੇ ਸ਼ੁਰੂ ਹੋ ਜਾਣਗੇ। ਜੇ 1 ਕਰ ਲਓ ਤਾਂ ਜਿਉਂਦੇ ਜੀ ਬ੍ਰਹਮ ਦਾ ਅਨੁਭਵ ਹੋਏਗਾ। ਆਹ ਵਾ ਪਵਨ ਗੁਰੂ ਦੀ ਵਿੱਦਿਆ। ਹਜੇ ਮੈਂ ਬਹੁਤ ਸਰਲ ਦੱਸ ਰਿਹਾ, ਬਸ ਆਹ ਹੀ ਆ।
ਤੇ ਇੱਕ ਮਿੰਟ ਚ ਇੱਕ ਵਾਰ ਕਰ ਲਓ।
1 ਮਿੰਟ 'ਚ ਇੱਕ ਸਵਾਸ, ਜਿਵੇਂ ਕਿ 20 ਸੈਕਿੰਡ ਨੂੰ ਇਨਹੇਲ ਕਰਨਾ, 20 ਸੈਕਿੰਡ ਹੋਲਡ ਕਰਨਾ ਤੇ 20 ਸੈਕਿੰਡ ਐਕਸਹੇਲ ਕਰਨਾ। 1 ਮਿੰਟ ਦੇ ਵਿੱਚ ਆਪਾਂ ਸਵਾਸ ਲੈ ਲਿਆ। ਇਹ ਜ਼ਿਆਦਾ ਔਖਾ ਹੈ, ਚਲੋ 10 ਤੋਂ ਸ਼ੁਰੂ ਕਰ ਲਓ। 10 ਸੈਕਿੰਡ ਇਨਹੇਲ ਕਰੋ, 10 ਸੈਕਿੰਡ ਹੋਲਡ ਕਰੋ, 10 ਸੈਕਿੰਡ ਐਕਸਹੇਲ ਕਰੋ। ਇਸ ਤਰ੍ਹਾਂ ਕਰਦੇ ਕਰਦੇ ਹੌਲੀ ਇੱਥੇ ਤੱਕ ਪਹੁੰਚੋ। ਇੱਕਦਮ ਨਾ ਇੱਥੇ ਜਾਓ, ਹੈ ਨਾ। ਆਰਡੀਨਰੀਲੀ ਐਵਰੇਜ 16 ਨੇ, ਬਟ ਤੁਹਾਡੇ ਮਨ ਦੇ ਵਿਚਾਰਾਂ ਤੇ ਮਨ ਦੇ ਵਿੱਚ ਵਿਚਾਰਾਂ ਦੇ ਮੁਤਾਬਕ, ਸਰਾਊਂਡਿੰਗ ਦੇ ਮੁਤਾਬਕ ਅਕਸਰ ਜਜ਼ਬਾਤੀ ਹੋ ਜਾਂਦੇ ਨੇ 18, 19। ਡੀਪ ਡਿਪਰੈਸ਼ਨ ਦੇ ਵਿੱਚ 32 ਸਵਾਸ ਆਉਂਦੇ ਨੇ ਤੇ ਮਰਨ ਵੇਲੇ 36 ਸਵਾਸ ਆਉਂਦੇ ਨੇ। ਤੇ ਡਿਪਰੈਸ਼ਨ 'ਚ ਤੁਸੀਂ ਮੌਤ ਦੇ ਬਹੁਤ ਨਜ਼ਦੀਕ ਹੋ, ਡੀਪ ਡਿਪਰੈਸ਼ਨ ਦੇ ਵਿੱਚ। ਤੋ ਡਿਪਰੈਸ਼ਨ ਦਾ ਕਾਰਨ ਕੀ ਹੈ? ਤੁਹਾਡੇ ਸਵਾਸ। ਤੇ ਮੈਂ ਸਵਾਸਾਂ ਨੂੰ ਚੇਂਜ ਕਰ ਲਿਆ, ਡਿਪਰੈਸ਼ਨ ਦੂਰ ਹੋ ਜਾਏਗੀ। ਤੋ ਕਾਮ, ਕ੍ਰੋਧ, ਲੋਭ, ਹੰਕਾਰ ਨੂੰ ਵੀ ਜੇ ਕੰਟਰੋਲ ਕਰਨਾ ਹੈ ਕਿ ਮੇਰੇ ਕੋਲ ਕ੍ਰੋਧ ਨਹੀਂ ਕੰਟਰੋਲ ਹੁੰਦਾ, ਸਵਾਸਾਂ ਨੂੰ ਕੰਟਰੋਲ ਕਰੋ। ਕ੍ਰੋਧ ਤੇ ਕਿਸੇ ਨੇ ਵੀ ਨਹੀਂ ਕੰਟਰੋਲ ਕੀਤਾ, ਹੈ ਨਾ।
ਜੀ।
ਤੁਮ ਜੋ ਵੀ ਵਿਸ਼ੇ ਹਨ, ਉਹਨਾਂ ਸਾਰਿਆਂ ਦਾ ਕਾਰਨ ਜੋ ਹੈ ਤੁਹਾਡੇ ਸਵਾਸ ਹਨ। ਤੋ ਸਵਾਸਾਂ ਦੀ ਗਤੀ ਨੂੰ ਜਦੋਂ ਆਪਾਂ ਸਵਾਸਾਂ ਨੂੰ ਸ਼ੁੱਧ ਕਰ ਲਿਆ, ਮਨ ਦੀ ਸ਼ੁੱਧਤਾ ਹੋ ਗਈ। ਇਹ ਹੈ ਮਨ ਦੀ ਸ਼ੁੱਧਤਾ, ਇਸ ਤਰ੍ਹਾਂ ਹੋਏਗੀ।
ਜੀ।
ਬਾਕੀ ਚੰਗੀ ਸੰਗਤ, ਚੰਗੇ ਵਿਚਾਰ। ਹਾਂ, ਅੰਨ ਵੀ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਸ ਤਰ੍ਹਾਂ ਦੇ ਆ ਰਹੇ ਨੇ। ਪਹਿਲਿਆਂ ਸਮਿਆਂ 'ਚ ਕੁਝ ਸਾਧੂ ਐਸੇ ਹੁੰਦੇ ਸਨ, ਕਿਸੇ ਦੀ ਬਣਾਈ ਹੋਈ ਰੋਟੀ ਨਹੀਂ ਸੀ ਖਾਂਦੇ, ਕਿਉਂਕਿ ਅੰਨ ਇੱਕ ਐਸੀ ਚੀਜ਼ ਹੈ ਜਿਹਦੇ ਚੀਜ਼ 'ਚ ਪਾਣੀ ਪੈ ਜਾਂਦਾ ਨਾ, ਜਦੋਂ ਪਾਣੀ ਕਿਸੇ ਚੀਜ਼ 'ਚ ਪ੍ਰਵੇਸ਼ ਕਰਦਾ ਹੈ ਨਾ, ਪਾਣੀ ਵਿੱਚ ਮੈਮਰੀ ਹੋਲਡ ਕਰਨ ਦੀ ਸਭ ਤੋਂ ਵੱਧ ਸਮਰੱਥਾ ਹੈ।
ਸਭ ਤੋਂ ਜ਼ਿਆਦਾ ਮੈਮਰੀ ਪਾਣੀ 'ਚ ਹੁੰਦੀ ਹੈ।
ਜੀ।
ਤਾਂ ਪਾਣੀ ਸਿੱਧਾ ਵੀ ਨਹੀਂ ਸਾਨੂੰ ਪੀਣਾ ਚਾਹੀਦਾ ਪਾਈਪ ਤੋਂ ਜਾਂ ਟੂਟੀ ਤੋਂ, ਕਿਉਂਕਿ ਉਹਦੇ 'ਚ ਬਹੁਤ ਇੰਪ੍ਰਿੰਟਸ ਛਪੇ ਹੁੰਦੇ ਨੇ, ਕਿੱਥੋਂ ਆਇਆ, ਕਿਵੇਂ, ਜੋ ਵਿੱਚੋਂ ਦੀ ਪਾਈਪਾਂ ਦੇ ਵਿੱਚੋਂ ਦੀ ਤੇ ਆਦਿ ਆ ਜਾ ਕੇ ਇਹਦਾ ਜਿਹੜਾ ਸਟਰਕਚਰ ਸਾਰਾ ਖਰਾਬ ਹੋਇਆ ਹੁੰਦਾ ਹੈ।
ਜੀ।
ਹਮੇਸ਼ਾ ਪਾਣੀ ਨੂੰ ਓਵਰਨਾਈਟ ਸਟਿਲ ਕਰਕੇ ਸਟਿਲ ਵਾਟਰ ਪੀਣਾ ਸ਼ੁਰੂ ਕਰੋ। ਪਰ ਹੁਣ ਅੱਜ ਦੀ ਜਿਹੜੇ ਨਾਮਧਾਰੀ ਪਰੰਪਰਾ ਹੈ, ਜਦੋਂ ਇਹ ਬੰਦਗੀ ਧਿਆਨ ਇਤਿਆਦਿ ਕਰਦੇ ਨੇ, ਆਮ ਜੀਵਨ 'ਚ ਵੀ ਜ਼ਿਆਦਾਤਰ ਸਾਰੇ ਜਿਹੜਾ ਹਨ ਉਹ ਸਟਿਲ ਵਾਟਰ ਪੀਂਦੇ ਹਨ, ਜਾਂ ਤੇ ਉਹ ਕਿਸੇ ਝਰਨੇ ਚੋਂ ਜਾਂ ਖੂਹ ਚੋਂ, ਜ਼ਿਆਦਾਤਰ ਖੂਹ ਚੋਂ ਪਾਣੀ ਪੀਂਦੇ ਆ, ਜੋ ਕਿ ਸਟਿਲ ਵਾਟਰ ਹੁੰਦਾ ਹੈ। ਉਹਦੀ ਕੋਈ ਮੈਮਰੀ ਨਹੀਂ ਹੁੰਦੀ। ਤਾਂਹੀਓ ਵੱਖ-ਵੱਖ ਧਰਮ ਸਥਾਨਾਂ ਦੇ ਉੱਤੇ ਹਮੇਸ਼ਾ ਸਰੋਵਰ ਹੁੰਦਾ ਹੈ, ਕਿਉਂਕਿ ਪਾਣੀ ਦੇ ਵਿੱਚ ਮੈਮਰੀ ਜਿਹੜੀ ਹੈ ਉਹ ਸਟੋਰ ਹੁੰਦੀ ਹੈ। ਤੇ ਜਦੋਂ ਉਹਦੇ 'ਚ ਨਿਰੰਤਰ ਬਾਣੀ ਪੜ੍ਹੀ ਜਾਂਦੀ ਹੈ ਤਾਂ ਉਹਦੇ 'ਚ ਇੱਕ ਮੈਮਰੀ, ਉਹਦਾ ਜਿਹੜਾ ਸਟਰਕਚਰ ਚੇਂਜ ਹੋ ਜਾਂਦਾ ਹੈ। ਉਹ ਪਾਣੀ ਜਦੋਂ ਪੀਤਾ ਜਾਵੇ ਤੇ ਸਾਡੇ ਸਰੀਰ ਦਾ ਬਣਤਰ, ਸਾਡੇ ਇਮੋਸ਼ਨਸ, ਸਾਡੀਆਂ ਵਿਚਾਰਾਂ, ਸਾਡੇ ਸੂਖਸ਼ਮ ਜਿਹੜਾ ਆਪਾਂ ਆਪਣੇ ਆਪ ਨੂੰ ਸੋਚਦੇ ਰਹਿੰਦੇ ਹਾਂ ਬਿਨਾਂ ਕੰਟਰੋਲ ਤੋਂ, ਜੋ ਅੰਦਰ ਸਾਡੇ ਇਮੋਸ਼ਨਸ ਨੇ, ਉਹ ਆਟੋਮੈਟਿਕਲੀ ਚੇਂਜ ਹੁੰਦੀਆਂ ਰਹਿੰਦੀਆਂ ਨੇ। ਤਾਂ ਜਿਹੜੇ ਧਰਮ ਸਥਾਨਾਂ ਦੇ ਉੱਤੇ ਹਮੇਸ਼ਾ ਜਾਂ ਤੇ ਖੂਹ ਜਾਂ ਕੋਈ ਸਰੋਵਰ ਇਤਿਆਦਿ ਹੁੰਦਾ ਹੈ, ਉਹਦਾ ਕਾਰਨ ਇਹੀ ਹੈ ਕਿ ਬੰਦੇ ਦੀ ਜਿਹੜੀ ਸੂਖਸ਼ਮਤਾ ਹੈ ਉਹਨੂੰ ਚੇਂਜ ਕੀਤਾ ਜਾਏ।
ਜੀ।
ਪਰ ਪ੍ਰੋਬਲਮ ਆ ਕਿ ਜ਼ਿਆਦਾਤਰ ਅੱਜ ਵਿਅਕਤੀ ਜਿਹੜਾ ਹੈ ਸੂਖਸ਼ਮਤਾ ਨੂੰ ਛੂੰਹਦਾ ਹੀ ਨਹੀਂਗਾ। ਜ਼ਿਆਦਾ ਜਿਹੜੀ ਫਿਜ਼ੀਕਲ ਰਿਐਲਿਟੀ ਉਹਨੂੰ ਉਹਦੇ ਬਾਰੇ ਹੀ ਪਤਾ ਹੈ ਜ਼ਿਆਦਾਤਰ, ਤੇ ਸਾਨੂੰ ਉਹਦੇ ਬਾਰੇ ਵੀ ਨਹੀਂ ਪਤਾ, ਸਾਨੂੰ ਸਾਡੇ ਜਿਹੜੀ ਸਰੀਰ ਬਾਰੇ ਵੀ ਨਹੀਂ ਪਤਾ, ਸਵਾਸ ਤੇ ਦੂਰ ਦੀ ਗੱਲ ਆ, ਮਨ ਦੂਰ ਦੀ ਗੱਲ ਆ। ਤਾਂ ਇਹ ਬਹੁਤ ਸਰਲ ਤਰੀਕਾ ਜੋ ਹੈ ਆਪਾਂ ਮਨ ਦੀ ਸ਼ੁੱਧੀ ਕਰਨੀ ਹੈ। ਤਾਂ ਇਸ ਤਰ੍ਹਾਂ ਆਪਾਂ ਮਨ ਦੀ ਸ਼ੁੱਧੀ ਕਰ ਸਕਦੇ ਜੇ ਤੁਸੀਂ। ਜਿਹੜਾ ਅੰਨ ਹੈ, ਜਦੋਂ ਤੁਹਾਡੇ ਕੋਲ ਅੰਨ ਆਉਂਦਾ ਹੈ ਤਾਂ ਸ਼ਾਸਤਰਾਂ ਦੇ ਇੱਥੋਂ ਕਿਹਾ ਕਿ ਅੰਨਮ ਬ੍ਰਹਮ, ਕਿ ਅੰਨ ਜਿਹੜਾ ਹੈ ਰੱਬ ਹੈ। ਠੀਕ। ਮਹਾਰਾਜ ਨੇ ਬਾਣੀ ਚ ਵੀ ਕਿਹਾ ਅੰਨ ਦੇਵਤਾ। ਦੇਵਤਾ ਦਾ ਮਤਲਬ ਹੁੰਦਾ ਹੈ ਜਿਹਦੇ ਚ ਪ੍ਰਾਣ ਭਰਪੂਰ ਹੋਣ, ਜੋ ਜਿਉਂਦਾ ਹੋਵੇ, ਪ੍ਰਾਣ ਭਰਪੂਰ ਹੋਵੇ, ਜੋ ਪ੍ਰਾਣਾਂ ਦੇ ਨਾਲ ਭਰਪੂਰ ਹੋਵੇ, ਉਹਨੂੰ ਕਹਿੰਦੇ ਨੇ ਦੇਵਤਾ। ਠੀਕ। ਤੋ ਜਿਹੜਾ ਅੰਨ ਹੈ ਉਹ ਦੇਵਤਾ ਹੈ, ਭਾਵ ਜਿਹੜਾ ਅੰਨ ਜਿਹੜਾ ਹੈ ਪ੍ਰਾਣਾਂ ਦੇ ਨਾਲ ਭਰਪੂਰ ਹੋਵੇ।
ਜੀ।
ਤੋ ਜਿੰਨਾ ਅਸੀਂ ਪ੍ਰਾਣਾ ਨੂੰ ਅੰਦਰ ਆਪਾਂ ਲਵਾਂਗੇ, ਪ੍ਰਾਣਾਂ ਦੇ ਨਾਲ ਅਸੀਂ ਜਿੰਨਾ ਆਪਣੇ ਸਰੀਰ ਚ ਪਾਵਾਂਗੇ, ਸਵਾਸ ਵੀ ਡੂੰਘੇ ਲਵਾਂਗੇ, ਭੋਜਨ ਵੀ ਠੀਕ ਅੰਦਰ ਪਾਵਾਂਗੇ, ਪਾਣੀ ਵੀ ਠੀਕ ਅੰਦਰ ਜਦੋਂ ਪਾਵਾਂਗੇ, ਤਾਂ ਆਟੋਮੈਟਿਕਲੀ ਸਾਡੀ ਚਿੱਤ ਦੀ ਸ਼ੁੱਧੀ, ਮਨ ਦੀ ਸ਼ੁੱਧੀ ਹੋ ਜਾਏਗੀ। ਤੋ ਇਹ ਸਰਲ ਸਿੰਪਲ ਤਰੀਕੇ ਹਨ ਮਨ ਦੀ ਸ਼ੁੱਧੀ ਦੇ।
ਜੀ।
ਠੀਕ, ਸਤਨਾਮ।